ਦੇਖੋ, ਇਹ ਲਗਭਗ 10 ਮਹੀਨੇ ਦਾ ਟਾਈਮ ਹੈ ਔਰ 19-19 ਕਰੋੜ ਦੇ ਦੋ ਜਿਹੜੇ ਹੈਗੇ ਪੁਲ ਬਣਨੇ ਆ, ਤਲਵੰਡੀ ਰੋਡ ਦੇ ਉੱਤੇ ਤੇ ਆਪਣਾ ਕੋਟਕਪੂਰਾ ਰੋਡ, ਔਰ 9 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸਾਡਾ ਪੁਲ ਆ, ਪਿਛਲੇ ਲੰਮੇ ਸਮੇਂ ਤੋਂ ਸਾਡਾ ਜਿਹੜਾ ਚੱਕ ਮੱਲ ਸਿੰਘ ਦੀ ਪ੍ਰੋਬਲਮ ਸੀ, ਉਹ ਅਸੀਂ ਸੋਲਵ ਕਰਤੀ। ਉਹਦਾ ਕੰਮ ਚੱਲੀ ਜਾਂਦਾ, ਉਹ ਬਹੁਤ ਜਲਦ ਆ ਜਿਹੜਾ ਉਹ ਪੁਲ ਆ ਲੋਕਾਂ ਦੇ ਲੰਘਣ ਵਾਸਤੇ ਚਾਲੂ ਹੋ ਜਾਊ।
ਸਰ, ਜਿਸ ਤਰ੍ਹਾਂ ਮੇਨ ਰਸਤਾ ਹੈ, ਸ਼ਹਿਰ ਨੂੰ ਐਂਟਰੀ ਹੈ, ਹਾਈਵੇ ਵੀ ਹੈ, ਇਸ ਲਈ ਕੋਈ ਬਦਲਵਾਂ ਹੱਲ ਲੱਭਿਆ? ਕਿਉਂਕਿ ਜੇ ਲਗਾਤਾਰ ਇਸ ਨੂੰ ਬੰਦ ਕਰਨਾ ਵੀ ਪਏਗਾ ਇਸ।
ਤੇ ਉਹਦੇ ਤੋਂ ਵਾਸਤੇ ਕਰ ਰਹੇ ਹਾਂ ਜੀ, ਜਿਹੜੇ ਹੈਗੇ ਆ ਪੁਲ ਹੈਗੇ ਆ, ਚਹਿਲ ਰੋਡ ਵਾਲਾ ਵੀ ਪੁਲ ਹੈਗਾ, ਜਾਂ ਉਹ ਇੰਨਾ ਕੁ ਕਰਾਂਗੇ ਵੀ ਜਿੰਨੇ ਹੋ ਸਕਦਾ, ਜਿੰਨਾ ਟਾਈਮ ਇਹ ਪੁਰਾਣੇ ਪੁਲ ਹੈ, ਇਹਨਾਂ ਉੱਤੋਂ ਜਿੰਨਾ ਵੀ ਟ੍ਰੈਫਿਕ ਲੰਘਾਇਆ ਜਾ ਸਕਦਾ ਉਹਨੂੰ ਲੰਘਾਵਾਂਗੇ। ਤੇ
ਕਿੰਨਾ ਟਾਈਮ ਲੱਗੇਗਾ ਸਰ ਇਹਨੂੰ ਤਿਆਰ ਹੋਣ?
ਇਹ 10 ਮਹੀਨੇ ਦਾ ਟਾਈਮ ਹੈ ਜੀ।
ਬਣੇਗਾ ਇਸੇ ਜਗ੍ਹਾ ਤੇ ਜੀ, ਕੋਈ ਜਗ੍ਹਾ ਚੇਂਜ ਹੋ ਰਹੀ?
ਨਹੀਂ, ਇੱਥੇ ਹੀ ਬਣੂਗਾ ਜੀ। ਇਹ ਕਿਉਂਕਿ ਸੜਕਾਂ ਦਾ ਵੀ ਹਿਸਾਬ ਕਿਤਾਬ ਲਾਉਣਾ ਤੇ ਜਿਹੜੇ ਪੁਰਾਣੇ ਪੁਲ ਆ ਇਹਨਾਂ ਨੂੰ ਢਾਉਣਾ ਵੀ ਹੈ, ਫਿਰ ਇਸ ਕਰਕੇ ਸਿੱਧਾ ਕਰਕੇ ਬਿਲਕੁਲ ਬਣਾਵਾਂਗੇ ਤਾਂ ਕਿ ਕੋਈ ਵਲ ਨਾ ਰਹੇ। ਜਿਹੜੇ ਪਹਿਲਾਂ ਥੋੜ੍ਹਾ ਜਿਹਾ ਵਲ ਸੀ ਪੁਲ 'ਚ, ਉਹ ਵੀ ਨਿਕਲ। ਦੇਖੋ, ਟ੍ਰੈਫਿਕ ਕਿੰਨਾ, ਤੁਸੀਂ ਦੇਖੋ ਜਾਮ ਲੱਗਿਆ ਰਹਿੰਦਾ। ਅੱਜ ਤੋਂ ਜਿਹੜਾ ਹੈਗਾ 65-70 ਸਾਲ ਪਹਿਲਾਂ ਦੇ ਬਣੇ ਹੋਏ ਪੁਲ ਹੈ। ਉਦੋਂ ਜਦੋਂ ਲੋਕਾਂ ਕੋਲੇ ਸਾਈਕਲ ਸੀ, ਅੱਜ ਉਹ ਉਹਨਾਂ ਪਰਿਵਾਰਾਂ ਕੋਲੇ ਪੰਜ ਪੰਜ ਗੱਡੀਆਂ ਜਿਨ੍ਹਾਂ ਕੋਲੇ ਕਿਸ
ਹਾਂਜੀ, ਇਹਦਾ ਪੁਲ ਦਾ ਜਿਹੜਾ ਨਿਰਮਾਣ ਅੱਜ ਤੋਂ ਇਹ ਸ਼ੁਰੂ ਕਰ ਰਹੇ ਹਾਂ ਤੇ ਲਗਭਗ 10 ਮਹੀਨੇ ਦੇ ਸਮੇਂ ਵਿੱਚ ਇਹਨੂੰ ਅਸੀਂ ਕੰਪਲੀਟ ਕਰ ਦਾਂਗੇ। ਇਹਦੇ ਵਿੱਚ ਇਹਦੇ ਤੇ ਕੁੱਲ ਲਾਗਤ ਹੈ ਜਿਹੜੀ ਉਹ 19 ਕਰੋੜ ਦੀ ਆਵੇਗੀ ਤੇ ਇਹਦੇ ਨਾਲ ਇਹ ਜੋ ਰਾਜਸਥਾਨ ਫੀਡਰ ਤੇ ਹੈ, ਇਹ 76 ਮੀਟਰ ਦਾ ਪੁਲ ਬਣਨਾ ਹੈ ਤੇ ਸਰਹੰਦ ਫੀਡਰ ਤੇ ਹੈ ਜਿਹੜਾ, ਇਹ 42 ਮੀਟਰ ਦੇ ਚੌੜਾਈ ਦਾ ਪੁਲ ਬਣਨਾ ਹੈ। ਤੇ ਜਿਹੜੇ ਇਹਦੇ ਵਿੱਚ ਡਬਲ ਲੇਨ ਦਾ ਅਸੀਂ ਪੁਲ ਬਣਾ ਰਹੇ ਹਾਂ, 7.5 ਮੀਟਰ ਦਾ ਇੱਕ, 7.5 ਮੀਟਰ ਦਾ ਇੱਕ, ਤਾਂ ਜੋ ਜੋ ਟ੍ਰੈਫਿਕ ਹੈ ਉਹਦੇ ਵਿੱਚ ਨਿਰਵਿਘਨ ਇੱਥੋਂ ਚੱਲ ਸਕੇ। ਜੋ ਹੁਣ ਮੌਜੂਦਾ ਤੌਰ ਤੇ ਆਪਾਂ ਨੂੰ ਜਾਮ ਤੇ ਜਾਂ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਬਲਿਕ ਨੂੰ, ਤੇ ਉਸ ਤੋਂ ਆਪਾਂ ਨੂੰ ਰਾਹਤ ਮਿਲੂਗੀ ਇਸ ਪੁਲ
ਹੁਣ ਪੁਲ ਦੀ ਚੌੜਾਈ ਕਿੰਨੀ ਹੈ ਇਸ ਵੇਲੇ?
ਹੁਣ ਇਸ ਟਾਈਮ ਇਹ ਲਗਭਗ 18 ਫੁੱਟ ਹੈ ਜੀ।
6 ਮੀਟਰ ਤੱਕ?
ਹਾਂਜੀ, ਠੀਕ।
ਦੇਖੋ, ਇਹ ਲਗਭਗ 10 ਮਹੀਨੇ ਦਾ ਟਾਈਮ ਹੈ ਔਰ 19-19 ਕਰੋੜ ਦੇ ਦੋ ਜਿਹੜੇ ਹੈਗੇ ਪੁਲ ਬਣਨੇ ਆ, ਤਲਵੰਡੀ ਰੋਡ ਦੇ ਉੱਤੇ ਤੇ ਆਪਣਾ ਕੋਟਕਪੂਰਾ ਰੋਡ, ਔਰ 9 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸਾਡਾ ਪੁਲ ਆ, ਪਿਛਲੇ ਲੰਮੇ ਸਮੇਂ ਤੋਂ ਸਾਡਾ ਜਿਹੜਾ ਚੱਕ ਮੱਲ ਸਿੰਘ ਦੀ ਪ੍ਰੋਬਲਮ ਸੀ, ਉਹ ਅਸੀਂ ਸੋਲਵ ਕਰਤੀ। ਉਹਦਾ ਕੰਮ ਚੱਲੀ ਜਾਂਦਾ, ਉਹ ਬਹੁਤ ਜਲਦ ਆ ਜਿਹੜਾ ਉਹ ਪੁਲ ਆ ਲੋਕਾਂ ਦੇ ਲੰਘਣ ਵਾਸਤੇ ਚਾਲੂ ਹੋ ਜਾਊ।
ਸਰ, ਜਿਸ ਤਰ੍ਹਾਂ ਮੇਨ ਰਸਤਾ ਹੈ, ਸ਼ਹਿਰ ਨੂੰ ਐਂਟਰੀ ਹੈ, ਹਾਈਵੇ ਵੀ ਹੈ, ਇਸ ਲਈ ਕੋਈ ਬਦਲਵਾਂ ਹੱਲ ਲੱਭਿਆ? ਕਿਉਂਕਿ ਜੇ ਲਗਾਤਾਰ ਇਸ ਨੂੰ ਬੰਦ ਕਰਨਾ ਵੀ ਪਏਗਾ ਇਸ।
ਤੇ ਉਹਦੇ ਤੋਂ ਵਾਸਤੇ ਕਰ ਰਹੇ ਹਾਂ ਜੀ, ਜਿਹੜੇ ਹੈਗੇ ਆ ਪੁਲ ਹੈਗੇ ਆ, ਚਹਿਲ ਰੋਡ ਵਾਲਾ ਵੀ ਪੁਲ ਹੈਗਾ, ਜਾਂ ਉਹ ਇੰਨਾ ਕੁ ਕਰਾਂਗੇ ਵੀ ਜਿੰਨੇ ਹੋ ਸਕਦਾ, ਜਿੰਨਾ ਟਾਈਮ ਇਹ ਪੁਰਾਣੇ ਪੁਲ ਹੈ, ਇਹਨਾਂ ਉੱਤੋਂ ਜਿੰਨਾ ਵੀ ਟ੍ਰੈਫਿਕ ਲੰਘਾਇਆ ਜਾ ਸਕਦਾ ਉਹਨੂੰ ਲੰਘਾਵਾਂਗੇ।
ਤੇ
ਕਿੰਨਾ ਟਾਈਮ ਲੱਗੇਗਾ ਸਰ ਇਹਨੂੰ ਤਿਆਰ ਹੋਣ?
ਇਹ 10 ਮਹੀਨੇ ਦਾ ਟਾਈਮ ਹੈ ਜੀ।
ਇਹ ਬਣੇਗਾ ਇਸੇ ਜਗ੍ਹਾ ਤੇ ਜੀ, ਕੋਈ ਜਗ੍ਹਾ ਚੇਂਜ ਹੋ ਰਹੀ?
ਨਹੀਂ, ਇੱਥੇ ਹੀ ਬਣੂਗਾ ਜੀ। ਇਹ ਕਿਉਂਕਿ ਸੜਕਾਂ ਦਾ ਵੀ ਹਿਸਾਬ ਕਿਤਾਬ ਲਾਉਣਾ ਤੇ ਜਿਹੜੇ ਪੁਰਾਣੇ ਪੁਲ ਆ, ਇਹਨਾਂ ਨੂੰ ਢਾਉਣਾ ਵੀ ਹੈ, ਫਿਰ ਇਸ ਕਰਕੇ ਸਿੱਧਾ ਕਰਕੇ ਬਿਲਕੁਲ ਬਣਾਵਾਂਗੇ ਤਾਂ ਕਿ ਕੋਈ ਵਲ ਨਾ ਰਹੇ। ਜਿਹੜੇ ਪਹਿਲਾਂ ਥੋੜ੍ਹਾ ਜਿਹਾ ਵਲ ਸੀ ਪੁਲ 'ਚ, ਉਹ ਵੀ ਨਿਕਲ। ਦੇਖੋ ਟ੍ਰੈਫਿਕ ਕਿੰਨਾ, ਤੁਸੀਂ ਦੇਖੋ ਜਾਮ ਲੱਗਿਆ ਰਹਿੰਦਾ। ਅੱਜ ਤੋਂ ਜਿਹੜਾ ਹੈਗਾ 65-70 ਸਾਲ ਪਹਿਲਾਂ ਦੇ ਬਣੇ ਹੋਏ ਪੁਲ ਹੈ। ਉਦੋਂ ਜਦੋਂ ਲੋਕਾਂ ਕੋਲੇ ਸਾਈਕਲ ਸੀ, ਅੱਜ ਉਹਨਾਂ ਪਰਿਵਾਰਾਂ ਕੋਲੇ ਪੰਜ ਪੰਜ ਗੱਡੀਆਂ ਜਿਨ੍ਹਾਂ ਕੋਲੇ ਕਿਸ
ਹਾਂਜੀ, ਇਹਦਾ ਪੁਲ ਦਾ ਜਿਹੜਾ ਨਿਰਮਾਣ ਅੱਜ ਤੋਂ ਇਹ ਸ਼ੁਰੂ ਕਰ ਰਹੇ ਹਾਂ ਤੇ ਲਗਭਗ 10 ਮਹੀਨੇ ਦੇ ਸਮੇਂ ਵਿੱਚ ਇਹਨੂੰ ਅਸੀਂ ਕੰਪਲੀਟ ਕਰ ਦਾਂਗੇ। ਇਹਦੇ ਤੇ ਕੁੱਲ ਲਾਗਤ ਹੈ ਜਿਹੜੀ ਉਹ 19 ਕਰੋੜ ਦੀ ਆਵੇਗੀ ਤੇ ਇਹਦੇ ਨਾਲ ਇਹ ਜੋ ਰਾਜਸਥਾਨ ਫੀਡਰ ਤੇ ਹੈ, ਇਹ 76 ਮੀਟਰ ਦਾ ਪੁਲ ਬਣਨਾ ਹੈ ਤੇ ਸਰਹੰਦ ਫੀਡਰ ਤੇ ਹੈ ਜਿਹੜਾ, ਇਹ 42 ਮੀਟਰ ਦੇ ਚੌੜਾਈ ਦਾ ਪੁਲ ਬਣਨਾ ਹੈ। ਤੇ ਜਿਹੜੇ ਇਹਦੇ ਵਿੱਚ ਡਬਲ ਲੇਨ ਦਾ ਅਸੀਂ ਪੁਲ ਬਣਾ ਰਹੇ ਹਾਂ, 7.5 ਮੀਟਰ ਦਾ ਇੱਕ, 7.5 ਮੀਟਰ ਦਾ ਇੱਕ, ਤਾਂ ਜੋ ਜੋ ਟ੍ਰੈਫਿਕ ਹੈ ਉਹਦੇ ਵਿੱਚ ਨਿਰਵਿਘਨ ਇੱਥੋਂ ਚੱਲ ਸਕੇ। ਜੋ ਹੁਣ ਮੌਜੂਦਾ ਤੌਰ ਤੇ ਆਪਾਂ ਨੂੰ ਜਾਮ ਤੇ ਜਾਂ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਬਲਿਕ ਨੂੰ, ਤੇ ਉਸ ਤੋਂ ਆਪਾਂ ਨੂੰ ਰਾਹਤ ਮਿਲੂਗੀ ਇਸ ਪੁਲ ਬਣਨ।
ਤੇ ਹੁਣ ਪੁਲ ਦੀ ਚੌੜਾਈ ਕਿੰਨੀ ਹੈ ਇਸ ਵੇਲੇ?
ਹੁਣ ਇਸ ਟਾਈਮ ਇਹ ਲਗਭਗ 18 ਫੁੱਟ ਹੈ ਜੀ ਇਹਦੇ।
6 ਮੀਟਰ ਤੱਕ।
ਹਾਂਜੀ, ਠੀਕ।